ਇਸ ਵੇਲੇ ਜੀ ਅਸੀਂ ਆ ਗਏ ਨਿੰਬੂ ਲੈਮਨ ਪੀਣ ਤੇ ਅਸੀਂ ਸ਼ਾਹ ਹੋਣਾਂ ਕੋਲ ਆ ਗਏ ਤੇ ਇੱਥੇ ਆਪਣੀ ਜਿੰਨੇ ਵੀ ਸੰਗਤ ਹੈ ਸਾਰੇ, ਤੇ ਸ਼ਾਹ ਹੁਣੀ ਲੱਗੇ ਨੇ ਆਪਣੇ ਬੱਤਾ ਪਾਉਣ, ਨਿੰਬੂ ਲੈਮਨ ਬਣਾਉਣਗੇ। ਤੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੇ ਲਾਈਨ ਲੱਗੀ ਹੈ ਸਾਰੀ ਸੰਗਤ ਦੀ ਦਰਸ਼ਨ ਕਰਨ ਵਾਸਤੇ, ਤੇ ਅਸੀਂ ਦਰਸ਼ਨ ਕਰਕੇ ਆ ਚੁੱਕੇ ਹਾਂ ਤੇ ਸਾਨੂੰ ਬੱਤਾ ਮਿਲਿਆ ਤੇ ਅਸੀਂ ਬੱਤਾ ਪੀ ਰਹੇ ਹਾਂ ਫਿਲਹਾਲ। ਤੇ ਤਾਊ ਨਾਲ ਹੈ ਤੇ ਸ਼ਾਹ ਹੁਣੀ ਨਾਲ ਨੇ ਆਪਣੇ, ਤੇ ਬਾਕੀ ਆਪਣੀ ਸੰਗਤ ਜਿਹੜੀ ਨਾਲ ਨੇ, ਤੇ ਬਿਆਲ ਸਾਹਿਬ ਨਾਲ ਨੇ ਆਪਣੇ, ਤੇ ਬਾਕੀ ਇਹ ਸੰਗਤ। ਜਾਹੋ ਲੈਮਨ ਸੋਡਾ। ਇਸ ਵੇਲੇ ਜੀ ਅਸੀਂ ਆ ਗਏ ਆ ਪਰਚੀ ਵਾਲੀ ਥਾਂ ਤੇ, ਜਿੱਥੋਂ ਪਰਚੀ ਮਿਲਦੀ ਆ ਤੇ ਨਾਲ ਜਿੱਥੋਂ ਲਿਫਟ ਵਾਲੀ ਪਰਚੀ ਮਿਲਦੀ ਆ। ਅਸੀਂ ਉੱਥੇ ਹਾਲ ਦੇ ਵਿੱਚ ਆ ਗਏ ਆ ਤੇ ਅਸੀਂ ਇੱਥੇ ਲੰਮੇ ਪਏ ਰੈਸਟ ਕਰ ਰਹੇ ਆ। ਤੇ ਬਾਕੀ ਆ ਸਾਰੀ ਸੰਗਤ ਤੁਸੀਂ ਦੇਖ ਸਕਦੇ ਹੋ, ਸਾਰੇ ਬੈਠੇ ਨੇ ਤੇ ਅਸੀਂ ਆ ਕੇ ਇੱਥੇ ਬੈਠੇ ਆ। ਤੇ ਅਸੀਂ ਹੁਣ ਚੱਲੇ ਚਾਹ ਪੀਣ, ਬਾਕੀ ਦੱਸਦੇ ਤੁਹਾਨੂੰ ਕਿਤਨਾ ਚਾਹ ਪੀਣੀ ਕੀ ਆ ਕੀ ਨਹੀਂ।
ਉੱਤਰ ਕੇ ਪੌੜੀਆਂ ਕਹਿੰਦੇ ਆਉਂਦੇ।
ਇਸ ਵੇਲੇ ਜੀ ਅਸੀਂ ਬਹਿ ਗਏ ਹਾਂ ਗੈਸਟ ਰੂਮ 'ਚ ਤੇ ਸਾਹਮਣੇ ਸਾਰੇ ਆਪਣੇ ਸਾਥੀ ਹੈ, ਤਾਜ ਬੈਠੇ, ਚਾਚਾ ਚਾਚੀ ਬੈਠੇ ਨੇ ਤੇ ਇੱਧਰ ਮੰਮੀ ਬੈਠੇ ਨੇ ਤੇ ਇੱਧਰ ਫੋਟੋ ਸ਼ੂਟ ਹੋ ਰਿਹਾ, ਇਸ ਸਾਈਡ ਫੋਟੋ ਸ਼ੂਟ ਹੋ ਰਿਹਾ ਤੇ ਰਾਜਨ ਫੋਟੋ ਖਿੱਚ ਰਿਹਾ ਤੇ ਤੁਹਾਡਾ ਉਸਤਾਦ ਬੈਠਾ ਆ ਤੇ ਇੱਧਰ ਹੀ ਫੋਟੋ ਸ਼ੂਟ ਹੋ ਰਿਹਾ ਪੂਰਾ।
ਮੈਂ ਕਹਿੰਦਾ ਆਹ ਉਹਦੀ ਲੋਕੇਸ਼ਨ।
ਇਸ ਵੇਲੇ ਅਸੀਂ ਜੀ ਇੱਥੇ ਗੈਸਟ ਰੂਮ 'ਚ ਮੌਜੂਦ ਆ।
ਗੈਸਟ ਰੂਮ, ਮੈਂ ਆਹ ਗੱਲ ਕਹਿਣਾ ਚਾਹੁੰਦਾ ਸੀ, ਜੇ ਚਿੰਤਪੁਰਨੀ ਮਾਤਾ ਦਾ ਜੇ ਤੁਸੀਂ ਗੈਸਟ ਹਾਊਸ ਨਹੀਂ ਨਾ ਵੇਖਿਆ, ਫਿਰ ਸਮਝ ਲਓ ਤੁਸੀਂ ਕੁਝ ਨਹੀਂ ਵੇਖਿਆ। ਏਡੀ ਤਗੜੀ ਲੋਕੇਸ਼ਨ।
ਤੇ ਫੋਟੋਆਂ ਕਿਤੇ ਬਹੁਤ ਘੈਂਟ ਹੁੰਦੀਆਂ।
ਬਹੁਤ ਘੈਂਟ।
ਤੇ ਆਹ ਚੀਜ਼ਾਂ ਇਸ ਵੇਲੇ ਜੀ ਦਰਸ਼ਨ ਕਰਕੇ ਸਾਰੇ ਆ ਗਏ ਨੇ ਤੇ ਬੱਸ ਖਲੋਤੀ ਆ। ਉਹ ਦਾਦੀ ਮਾਂ ਨੂੰ ਕਿਹਾ ਕੱਢ ਲਓ ਹੋਰ। ਤੇ ਇਸ ਵੇਲੇ ਸਾਰੀ ਸੰਗਤ ਆ ਚੁੱਕੀ ਆ, ਦਰਸ਼ਨ ਕਰ ਆਏ ਨੇ ਸਾਰੇ ਤੇ ਜਿੰਨੇ ਵੀ ਆਪਣੇ। ਚਲੋ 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 ਚਲੋ। ਤੇ ਬੱਸ ਆ ਚੁੱਕੀ ਆ ਜੀ, ਅਸੀਂ ਹੁਣ ਵਾਪਸੀ ਤਿਆਰੀ ਕਰ ਰਹੇ ਹਾਂ ਜੀ। ਇਸ ਵੇਲੇ ਜੀ ਅਸੀਂ ਆ ਗਏ ਹਾਂ ਬੰਬੇ ਪਿਕਨਿਕ ਸਪੋਟ ਤੇ। ਤੁਸੀਂ ਦੇਖ ਸਕਦੇ ਹੋ ਇਸ ਸਾਈਡ ਭਾਰ ਹੈ ਲੋਕੇਸ਼ਨ ਇਸ ਤਰ੍ਹਾਂ ਦੀ ਕੁਛ, ਤੇ ਬੰਬੇ ਪਿਕਨਿਕ ਸਪੋਟ ਹੈ ਤੇ ਇਸ ਵੇਲੇ ਰਸ਼ ਬਹੁਤ ਪਿਆ ਇੱਥੇ, ਗੱਡੀਆਂ ਹੈ, ਐਤਵਾਰ ਹੈਗਾ ਵਾ, ਐਤਵਾਰ ਕਰਕੇ ਰਸ਼ ਆ। ਇਸ ਵੇਲੇ ਜੀ ਐਂਟਰੀ ਹੋ ਗਈ ਸਾਡੀ ਬੰਬੇ ਪਿਕਨਿਕ ਸਪੋਟ 'ਚ ਤੇ ਸੰਗਤ ਸਾਰੀ ਸਾਡੇ ਨਾਲ ਆ ਚੁੱਕੇ ਨੇ, ਮਾਤਾ ਜੀ ਨਾਲ ਨੇ। ਮਾਤਾ ਜੀ ਅੱਜ ਕਿੱਦਾਂ ਦਾ ਲੱਗਿਆ? ਵਧੀਆ ਲੱਗਿਆ? ਠੀਕ ਲੱਗਿਆ?
ਬਹੁਤ ਵਧੀਆ।
ਬਹੁਤ ਵਧੀਆ ਲੱਗਿਆ ਜੀ।
ਬਹੁਤ ਹੀ ਮਜ਼ਾ ਆਇਆ।
ਚਲੋ ਵਧੀਆ ਵਧੀਆ। ਤਾਂ ਅਸੀਂ ਹੋਰ ਵਧੀਆ ਤਰੀਕੇ ਨਾਲ ਵਧੀਆ ਢੰਗ ਦੀ ਬੱਸ ਕਰਕੇ ਲਿਆਵਾਂਗੇ, ਚੰਗੇ ਤਰੀਕੇ ਨਾਲ ਵਧੀਆ ਆਵਾਂਗੇ। ਹਾਂ ਭੇਜਾਂਗਾ ਜ਼ਰੂਰ ਜ਼ਰੂਰ। ਤੇ ਇਸ ਵੇਲੇ ਅਸੀਂ ਮੌਜੂਦ ਹੋ ਗਏ ਆ, ਸਾਰੀ ਸੰਗਤ ਆ ਚੁੱਕੀ ਆ ਬੱਸ ਤੋਂ ਥੱਲੇ। ਤੇ ਕੀ ਆ, ਜੈ ਮਾਤਾ ਦੀ। ਇਸ ਵੇਲੇ ਜੀ ਅਸੀਂ ਬੰਬੇ ਪਿਕਨਿਕ ਸਪੋਟ ਤੇ ਆ, ਇੱਧਰ ਗੇਮ ਆ ਤੇ ਗੇਟ ਬੰਦ ਆ ਤੇ ਇੱਧਰ ਸ਼ੋਪ ਲੱਗੀ ਆ ਤੇ ਇੱਧਰ ਸੋਫਟੀ ਚੱਲ ਰਹੀ ਹੈ ਤੇ ਕੋਲਡ ਡਰਿੰਕ। ਇਸ ਸਾਈਡ ਸਾਹਮਣੇ ਤੁਹਾਨੂੰ ਦਿਖਾਵਾਂਗੇ ਪਹਿਲਾਂ ਕੀ ਕੀ ਹੈਗਾ ਕੀ ਕੀ ਨਹੀਂ ਹੈਗਾ।
ਗੇਮ ਤੇ ਖਿਡੌਣੇ ਚੁੱਕਣ ਵਾਲੀ ਗੇਮ। ਹੂੰ ਇਸ ਵੇਲੇ ਜੀ ਅਸੀਂ ਪੁੱਜ ਗਏ ਬੰਬੇ ਪਿਕਨਿਕ ਸਪੋਟ ਤੇ। ਡੋਸਾ ਖਾਇਆ ਜਾ ਰਿਹਾ ਤੇ ਭਟੂਰਾ ਖਾਇਆ ਜਾ ਰਿਹਾ ਤੇ ਇਸ ਵੇਲੇ ਓਮ ਗਿਆਨ ਜੀ ਨਾਲ ਬੈਠੇ ਨੇ ਤੇ ਆਨੰਦ ਵੱਜੇ ਆ ਪੂਰੇ। ਤੇ ਇੱਧਰ ਤਾਊ ਜੀ ਬੈਠੇ ਨੇ ਤੇ ਚਾਚਾ ਬੈਠਾ ਤੇ ਬਾਕੀ ਹੋਰ ਵੀ ਸੰਗਤ ਜਿੰਨੀ ਹੈ ਸਾਰੀ ਇੱਥੇ ਬੈਠੀ ਆ। ਬਾਕੀ ਅਸੀਂ ਖਾ ਕੇ ਮਿਲਦੇ ਆ। ਇਸ ਵੇਲੇ ਜੀ ਬੰਬੇ ਪਿਕਨਿਕ ਸਪੋਟ ਦੇ ਵਿੱਚ ਬੋਟਿੰਗ ਚੱਲ ਰਹੀ ਆ। ਅਸੀਂ ਬੋਟਿੰਗ ਨਹੀਂ ਕਰ ਰਹੇ, ਪਰ ਲੋਕੀ ਬੋਟਿੰਗ ਕਰ ਰਹੇ ਆ। ਤੇ ਇਸ ਵੇਲੇ ਇੱਥੋਂ ਦਾ ਲੁੱਕ ਇਸ ਤਰ੍ਹਾਂ ਦਾ ਵਾ। ਰਾਤ ਦੇ ਸੱਤ ਵੱਜ ਗਏ ਆ ਤੇ ਸਮਾਂ ਜਿਹੜਾ ਕਾਫੀ ਬੀਤ ਹੋ ਰਿਹਾ ਤੇ ਸੰਗਤ ਆਪਣੀ ਜਿਹੜੀ ਬੈਠੀ ਆ ਸਾਰੀ, ਤੇ ਬਾਕੀ ਸੰਗਤ ਦਾ ਪਤਾ ਨਹੀਂ। ਤੇ ਬਾਕੀ ਤੁਸੀਂ ਪਿੱਛੇ ਦੇਖ ਸਕਦੇ ਹੋ ਖੂਬਸੂਰਤ ਦੁਕਾਨਾਂ ਸ਼ੋਪਿੰਗ ਕਰਨ ਵਾਲੀਆਂ, ਤੇ ਇਸ ਸਾਈਡ ਵੀ ਕੂਪਨ ਵਗੈਰਾ ਚੱਲ ਰਹੇ ਨੇ ਤੇ ਇੱਧਰ ਕੋਲਡ ਡਰਿੰਕ ਵਗੈਰਾ ਮਿਲਦੀ ਹੈ ਸਾਰੀ। ਇਸ ਵੇਲੇ ਜੀ ਰਾਜਨ ਲੱਗਾ ਹੈ ਇੱਥੇ ਸ਼ੂਟ ਕਰਨ। ਰਾਜਨ ਸ਼ੂਟ ਕਰ ਰਿਹਾ ਤੇ ਆ ਨਿਕੜਾ ਵੀ ਲੱਗਾ ਤੇ ਇੱਧਰ ਚੱਲ ਰਿਹਾ ਜੀ ਪੂਰਾ ਪੂਰਾ। ਚੱਲ ਵੀ ਆਈ ਸ਼ਾਬਾਸ਼ ਏ। ਨਹੀਂ, ਉਹ ਖਾਲੀ ਗਿਆ ਈ ਓਏ। ਲੈ ਵੀ ਦੀਪੂ। ਇਸ ਸਾਈਡ ਜੀ ਰਾਜੂ ਭਾਈ ਦਾ ਫੋਟੋ ਸ਼ੂਟ ਚੱਲ ਰਿਹਾ ਤੇ ਫੋਟੋਆਂ ਖਿੱਚੀਆਂ ਜਾ ਰਹੀਆਂ ਬਹੁਤ ਘੈਂਟ ਘੈਂਟ ਇਹਨਾਂ ਦੀਆਂ ਤੇ ਬਹੁਤ ਵਧੀਆ ਲੱਗ ਰਿਹਾ ਇਹਨਾਂ ਦਾ। ਆਓ ਪਿੱਛੇ ਆਓ। ਤੇ ਨਿਆਣੇ ਇੱਥੇ ਲੱਗੇ ਨੇ ਝੂਟੇ ਲੈਣ ਤੇ ਇੱਧਰ ਵੀ ਗੱਡੀਆਂ ਲੱਗੀਆਂ ਤੇ ਇਸ ਸਾਈਡ ਵੀ ਗੱਡੀਆਂ ਲੱਗੀਆਂ। ਬਹੁਤ ਘੈਂਟ ਘੈਂਟ ਚੀਜ਼ਾਂ ਐਰਕਾਂ ਬਣਾ ਛੱਡੀਆਂ ਇਹਨਾਂ ਨੇ। ਤੇ ਇੱਧਰ ਹੈਲੀਕਾਪਟਰ ਹੈ ਜੀ, ਫੋਟੋ ਸ਼ੂਟ ਹੋ ਰਿਹਾ। ਸਾਡੇ ਨਾਲ ਜਿਹੜੀ ਸੰਗਤ ਆਈ ਹੈ, ਫੋਟੋ ਸ਼ੂਟ ਚੱਲ ਰਿਹਾ ਤੇ ਇਸ ਸਾਈਡ ਫਾਊਂਟੇਨ ਚੱਲ ਰਿਹਾ ਅੱਜ। ਪਿਛਲੇ ਸਾਲ ਇੱਥੇ ਸੁੱਕਾ ਹੀ ਸਾਰਾ। ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਫਾਊਂਟੇਨ ਚੱਲ ਰਿਹਾ ਇੱਥੇ ਬਹੁਤ ਘੈਂਟ ਤਰੀਕੇ ਨਾਲ ਵਧੀਆ। ਹਾਂ, ਬਹੁਤ ਸ਼ਾਨਦਾਰ ਚੀਜ਼ ਬਣਾਈ ਇਹਨਾਂ ਨੇ। ਤੇ ਇਸ ਵੇਲੇ ਅਸੀਂ ਮੌਜੂਦ ਹਾਂ ਇਸ ਸਾਈਡ ਤੇ ਪਹਿਲਾਂ ਇੱਥੇ ਕੁਝ ਵੀ ਨਹੀਂ ਹੈਗਾ ਤੇ ਪਿਛਲੇ ਸਾਲ ਸੁੱਕਾ ਪਿਆ ਸੀ ਸਾਰਾ। ਇੱਥੇ ਦੇਖੋ ਤੁਸੀਂ। ਆਹ, ਬਹੁਤ ਸ਼ਾਨਦਾਰ ਹੈ। ਇਸ ਵੇਲੇ ਜੀ ਸਾਡੀ ਵਾਪਸੀ ਹੋ ਗਈ ਹੈ ਤੇ ਸਵਾਰੀਆਂ ਸਾਰੀਆਂ ਬੈਠੀਆਂ, ਸੰਗਤਾਂ ਜਿੰਨੀਆਂ ਵੀ ਆ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਬਾਹਰਲੇ ਬੰਨੇ।
ਲੱਖ ਲੱਖ ਸ਼ੁਕਰਾਨਾ, ਲੱਖ ਸ਼ੁਕਰਾਨਾ।
आज तूने पूरा किया वादा,
पूरा किया वादा,
दिया है हमने भाग्य से भी ज्यादा। ਅੱਜ ਦਿੱਤਾ ਕੀ ਮਾਤਾ ਰਾਣੀ ਨੇ ਖੁੱਲੇ ਖੁੱਲੇ ਦਰਸ਼ਨ ਦਿੱਤੇ। ਇਹ ਸਭ ਤੋਂ ਮਾਤਾ ਰਾਣੀ ਦਾ ਸ਼ੁਕਰਾਨਾ। मैया जी तूने पूरा किया वादा,
मैया जी तूने पूरा किया वादा,
किया भाग्य से भी ज्यादा दिया हमें भाग्य से भी ज्यादा। और तेरा तुझको अर्पण कर दूं, तेरा तुझको कर दूं, कैसा घबराना।
अर्पण
मैया जी तेरा ਲੱਖ ਲੱਖ ਸ਼ੁਕਰਾਨਾ, ਅੰਬੇ ਮਾਂ ਲੱਖ ਲੱਖ ਸ਼ੁਕਰਾਨਾ। ਆਓ आज बधाई गाओ,
सखी आज बधाई
गाओ, जन्म उत्सव आज मनाओ, जन्म उत्सव
आज मनाओ, सखी आज बधाई गाओ।
होली का है जन्म कहलाई, और घर घर में खुशियाँ छाई। घर घर में
खुशियाँ छाई।
ओ सखी मंगल गीत सुनाओ, ओ सखी मंगल गीत सुनाओ, सखी आज बधाई गाओ, सखी
आज बधाई।
बधाइयाँ
ਵਧਾਈਆਂ, ਵਧਾਈਆਂ, ਤੁਹਾਨੂੰ ਵੀ ਵਧਾਈਆਂ, ਬਹੁਤ ਬਹੁਤ ਵਧਾਈਆਂ। Thank you, thank you.
ਵਧਾਈਆਂ ਸਭ ਨੂੰ ਲੱਖ।
ਵਧਾਈਆਂ
ਡੱਬਾ ਚਾਹੀਦਾ ਸੀ।
ਹੁਣ ਨਹੀਂ, ਹੁਣ ਨਹੀਂ ਕੁਛ ਹੋਣਾ, ਹੁਣ ਕੱਲ ਵੇਖਾਂਗੇ ਜੋ ਵੀ ਆ।
ਆਪਣੇ ਦੁਕਾਨ ਤੇ ਬਣਾਉਣਾ।
ਕੱਲ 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 ਕੱਲ।
ਅੱਜ ਕਿੰਨਾ ਸੋਹਣਾ ਦਿਨ ਹੈ। Chetan ਦੇ ਜਨਮ ਦਿਨ ਤੇ ਅਸੀਂ ਮਾਤਾ ਦੇ ਦਰਬਾਰ ਤੇ ਆ ਕੇ ਜਨਮ ਦਿਨ ਮਨਾਇਆ, ਸਭ ਤੋਂ ਵਧੀਆ ਹੈ। ਨਾ ਮੰਗੂ ਉਹ ਬੋਲੋ, ਨਾ ਮੰਗੂ ਮੈਂ ਕਾਰ, ਨਾ ਮੰਗੂ ਮੈਂ ਮੋਤੀ ਘੋੜੇ, ਨਾ ਮੰਗੂ ਮੈਂ ਕਾਰ, मुझे ले चल माँ के द्वार, मैं दरबार जाऊंगा, जन्मदिन वहां मनाऊंगा, मैं दरबार जाऊंगा। ओ नहीं काटना केक मुझे माँ की गंज के बिठानी है, मुझे माँ की गंज के बिठानी है, नहीं काटना केक मुझे मैं माँ की
ਗੰਜ ਕੇ ਬਿਠਾਣੀ ਹੈ, ਮਾਂ ਕੀ ਗੰਜ ਕੇ ਬਿਠਾਣੀ ਹੈ।
ਚਲੋ, thank you, thank you.